ਆ ਗਿਆ ਪੁੱਤ? ਕੀ ਗੱਲ, ਅੱਜ ਬੜਾ ਲੇਟ ਹੋ ਗਿਆ?
ਸਾਰੀ ਦਿਹਾੜੀ ਕੋਈ ਗਾਹਕ ਨਹੀਂ ਆਇਆ, ਜਦੋਂ ਤੁਰਨ ਲੱਗਾ ਉਦੋਂ ਗਾਹਕ ਆ ਗਿਆ। ਮੈਂ ਸੋਚਿਆ ਚੱਲ ਬੋਹਣੀ ਤਾਂ ਕਰਾਂ।
ਹੋਇਆ ਕੁਛ ਪੈਸਿਆਂ ਦਾ ਇੰਤਜ਼ਾਮ? ਤੇਰੀ ਭੈਣ ਦੀ ਐਡਮਿਸ਼ਨ ਕਰਾਉਣੀ ਆ, ਪਰਸੋਂ ਆਖਰੀ ਤਰੀਕ ਆ।
ਨਹੀਂ ਮਾਤਾ, ਕੋਈ ਬੰਦੋਬਸਤ ਨਹੀਂ ਹੋਇਆ। ਕੰਮਕਾਰ ਨੂੰ ਤਾਂ ਜਿੱਦਾਂ ਕਿਸੇ ਦੀ ਨਜ਼ਰ ਹੀ ਲੱਗ ਗਈ ਆ। ਐਡਮਿਸ਼ਨ ਤਾਂ ਇੱਕ ਪਾਸੇ, ਮੈਂ ਤਾਂ ਇਹੀ ਸੋਚਦਾ ਰਹਿੰਦਾ ਕਿ ਘਰ ਦੇ ਖਰਚੇ ਕਿੱਦਾਂ ਕੱਢਣੇ ਆ।
ਚੱਲ ਕੋਈ ਨਾ, ਨਾਲੇ ਰੂਪ ਨਾਲ ਨਾ ਕੋਈ ਵੀ ਗੱਲ ਕਰੀਂ। ਅੱਜ ਕੱਲ੍ਹ ਦੀਆਂ ਨੂੰਹਾਂ ਦਾ ਤੈਨੂੰ ਪਤਾ ਹੀ ਆ, ਸਹੁਰਿਆਂ ਦੀ ਗੱਲ ਮਿੰਟ ਲਾਉਂਦੀਆਂ ਪੇਕਿਆਂ ਤੱਕ ਪਹੁੰਚਾਉਣ ਨੂੰ, ਤੇ ਅੱਗੋਂ ਉਹ ਤੀਲੀ ਲਾਉਣ ਨੂੰ ਤਿਆਰ ਬੈਠੀਆਂ ਹੁੰਦੀਆਂ।
ਨੀ ਕੁੜੀਏ, ਐਨੀ ਤਾਂ ਚੰਗੀ ਆਪਣੀ ਨੂੰਹ, ਸਾਰਾ ਘਰ ਤਾਂ ਸਾਂਭ ਲਿਆ ਤੇ ਤੂੰ ਉਹਦੇ ਬਾਰੇ ਇਹ ਸੋਚ ਰੱਖਦੀ ਆ।
ਲੈ ਬੀਬੀ, ਮੈਂ ਇਹਨੂੰ ਕਦੋਂ ਮਾੜੀ ਕਿਹਾ? ਪਰ ਮਾਵਾਂ ਮਗਰ ਲੱਗ ਕੇ ਇਹ ਮਾੜੀਆਂ ਬਣ ਜਾਂਦੀਆਂ ਆ।
ਸਤਿ ਸ਼੍ਰੀ ਅਕਾਲ ਦਾਦੀ। ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ਼੍ਰੀ ਅਕਾਲ ਪੁੱਤ, ਪਾਣੀ ਲਿਆਵਾਂ?
ਨਹੀਂ, ਉਹ ਮੈਂ ਪੀ ਆਇਆ ਕਿਚਨ ਚੋਂ।
ਤੇਰੀ ਸੱਸ ਆਈ ਸੀ ਅੱਜ।
ਅੱਛਾ, ਕੀ ਕਹਿੰਦੇ ਸੀ ਫਿਰ?
ਕਹਿਣਾ ਕੀ ਆ, ਦਸ ਮਿੰਟ ਬੈਠੀ ਸਾਡੇ ਕੋਲ, ਚਾਹ ਪਾਣੀ ਪੀਤਾ ਤੇ ਲੈ ਗਈ ਅਗਲੀ ਆਪਣੇ ਕਮਰੇ 'ਚ ਉਹਨੂੰ। ਤੈਨੂੰ ਦੱਸਿਆ ਨਾ ਸੀ ਕੱਲ, ਕਰਦੀਆਂ ਹੋਣੀਆਂ ਸਾਡੀਆਂ ਚੁਗਲੀਆਂ। ਹੋਰ ਕੀ ਕਰਨਾ, ਪੜ੍ਹਾਉਂਦੀ ਹੋਣੀ ਪੱਟੀਆਂ ਆਪਣੀ ਧੀ ਨੂੰ, ਜਾਂ ਲਿਆਈ ਹੋਣੀ ਕੋਈ ਚੀਜ਼ ਜਿਹੜੀ ਦੇਣੀ ਹੋਗੀ ਆਪਣੀ ਧੀ ਨੂੰ ਸਾਤੋਂ ਲੁਕੋ ਕੇ।
ਮੰਮਾ, ਮੇਰੇ ਕੱਪੜੇ ਕੱਢ ਦਿਓ, ਕੱਲ ਮੈਂ ਕਾਲਜ ਜਾਣਾ।
ਨਹੀਂ, ਤੇਰੀ ਐਡਮਿਸ਼ਨ ਕਿਹਨੇ ਕਰਾਈ?
ਉਹ ਨਹੀਂ ਜਿਹਦੇ ਬਾਰੇ ਤੁਸੀਂ ਇੰਨੀਆਂ ਗੱਲਾਂ ਕਰ ਰਹੇ ਆ। ਅੱਜ ਜਦੋਂ ਮੈਂ ਪੌੜੀਆਂ ਤੋਂ ਥੱਲੇ ਆ ਰਹੀ ਸੀ ਤਾਂ।
ਆਹ ਲੈ ਫੜ ਧੀਏ, ਪੂਰਾ ਵੀਹ ਹਜ਼ਾਰ ਆ ਜਿਹੜਾ ਤੂੰ ਫੋਨ ਤੇ ਕਿਹਾ ਸੀ। ਮੈਨੂੰ ਇੱਕ ਗੱਲ ਤਾਂ ਦੱਸ, ਤੈਨੂੰ ਇੰਨੇ ਪੈਸਿਆਂ ਦੀ ਲੋੜ ਕਿਉਂ ਪੈ ਗਈ?
ਬਸ ਇਹ ਨਾ ਪੁੱਛੋ ਮੰਮੀ।
ਚਲ ਕੋਈ ਨਾ ਧੀਏ, ਘਰ ਬਣਾਉਣਾ ਤੇ ਉਜਾੜਨਾ ਕੁੜੀ ਦੇ ਹੱਥ 'ਚ ਹੁੰਦਾ ਹੈ। ਤੇ ਮੈਨੂੰ ਮਾਣ ਹੈ ਕਿ ਮੇਰੀ ਧੀ ਘਰ ਬਣਾ ਰਹੀ ਹੈ।
ਅਸੀਸ। ਹਾਂਜੀ ਭਾਬੀ, ਮੈਂ ਆ। ਕਾਲਜ ਤਾਂ ਜਾ ਨਹੀਂ ਹੁੰਦਾ, ਇਸ ਕਰਕੇ ਉੱਪਰ ਬੈਠੀ ਸੀ। ਕੋਈ ਨਾ, ਕੱਲ ਜਾ ਕੇ ਤੇਰੀ ਐਡਮਿਸ਼ਨ ਕਰਵਾ ਦਾਂਗੇ, ਉਦਾਸ ਨਾ ਹੋ। ਠੀਕ ਆ ਭਾਬੀ। ਤੇ ਤੁਸੀਂ ਏਦਾਂ ਕਹਿ ਰਹੇ ਹੋ?
ਮਾਵਾਂ ਲੁਕੋ ਕੇ ਧੀਆਂ ਨੂੰ ਕੱਲੀਆਂ ਚੀਜ਼ਾਂ ਨਹੀਂ ਫੜਾਉਂਦੀਆਂ, ਮੱਤਾਂ ਵੀ ਫੜਾ ਜਾਂਦੀਆਂ ਨੇ। ਸਹੁਰਿਆਂ ਦੀ ਗਰੀਬੀ ਵਿੱਚ ਡੋਲੀਂ ਨਾ ਧੀਏ ਕਹਿ ਕੇ ਸਬਰ ਵੀ ਲੁਕੋ ਕੇ ਫੜਾ ਜਾਂਦੀਆਂ ਨੇ। ਸਹੁਰੇ ਘਰ ਹੁੰਦੇ ਵਿਤਕਰੇ ਨੂੰ ਨਜ਼ਰ ਅੰਦਾਜ਼ ਕਰਕੇ ਬਾਬਲ ਦੀ ਇੱਜ਼ਤ ਬਣਾਈ ਰੱਖਣ ਦੀ ਸਹੁੰ ਵੀ ਲੁਕੋ ਕੇ ਖਵਾ ਜਾਂਦੀਆਂ ਨੇ। ਪੀੜ੍ਹੀ ਦਰ ਪੀੜ੍ਹੀ ਮਾਵਾਂ ਬਣਦੀਆਂ ਧੀਆਂ ਲੁਕੋ ਕੇ ਬੜਾ ਕੁਛ ਸਵਾਰ ਲੈਂਦੀਆਂ ਪੁੱਤ। ਜੱਗ ਜਾਣਦਾ ਮਾਵਾਂ ਮਿੱਟੀ ਨਹੀਂ ਪੱਟਦੀਆਂ, ਸਗੋਂ ਪਰਦੇ ਕਰਦੀਆਂ ਨੇ ਸਾਡੇ ਕੀਤੇ ਕਰਾਏ ਤੇ। ਮੰਨਿਆ ਕਿ ਹੋਣਗੀਆਂ ਘਰ ਪੱਟਣ ਵਾਲੀਆਂ ਵੀ, ਪਰ ਪੰਜੇ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ।